ਕੀ ਗੱਲ ਕੀ ਗੱਲ ਹੋ ਗਈ ਜੀ? ਕੀ ਨਾਮ?
ਮੇਰੀ ਵੋਟ ਕੋਈ ਹੋਰ ਬੁੜੀ ਪਾ ਗਈ ਜੀ।
ਹਾਂ।
ਵੋਟਾਂ ਬਹੁਤ ਪਈ ਜਾਂਦੀਆਂ ਨੇ ਜਾਲੀ।
ਹਾਂ।
ਗੌਰ ਕਰੋ, ਐ ਕੋ ਕੋ- ਕੋਈ ਜਿੱਤ ਹਾਰਨ ਦਾ ਨਹੀਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜਿੰਦਰ ਕੌਰ।
ਨਹੀਂ, ਅਹ, ਕੀ ਲੱਗਦਾ ਤੁਹਾਨੂੰ ਇਹ ਵੀ ਅ, ਧੱਕੇਸ਼ਾਹੀ ਹੋ ਰਹੀ ਹੈ ਜਾਂ?
ਹਾਂਜੀ, ਧੱਕੇਸ਼ਾਹੀ ਹੋ ਰਹੀ ਹੈ। ਝਾੜੂ ਵਾਲੇ ਆਪ ਦੀਆਂ ਵੋਟਾਂ ਪਵਾਈ ਜਾਂਦੇ ਆ।
ਅੱਛਾ, ਨਹੀਂ, ਇਹ ਤਾਂ ਕਹਿ ਰਿਹਾ ਵੀ ਅਸੀਂ I card ਲੈ ਕੇ, ਵੋਟਰ ਕਾਰਡ ਲੈ ਕੇ ਫਿਰ ਜਾਣ ਦਿੰਦੇ ਆਂਗੇ।
ਇਹ ਦੇਖੋ ਜੀ, ਹੁਣ ਸਾਰਾ ਸਟਾਫ ਆਖੀ ਜਾਂਦਾ ਉੱਥੇ ਮੋਬਾਈਲ ਨਹੀਂ ਲੈ ਕੇ ਜਾਣਾ, ਠੀਕ ਹੈ?
ਹਾਂਜੀ।
ਤੇ ਵੋਟਾਂ ਮੇਰੇ ਮੂਹਰੇ ਚਾਰ ਮੁੜਾਈਆਂ, ਇੱਕ ਤੁਹਾਡੀਆਂ ਵੋਟਾਂ ਭੁਗਤ ਗਈਆਂ।
ਅੱਛਾ।
ਅਨਪੜ੍ਹ ਬੁੜੀ ਮੇਰੀ ਵੋਟ ਭੁਗਤਾ ਗਈ ਗੂਠਾ ਲਾ ਕੇ।
ਅੱਛਾ, ਠੀਕ ਹੈ। ਤੁਸੀਂ ਪੜ੍ਹੇ ਹੋ?
ਹਾਂ- ਹਾਂਜੀ।
ਤੁਸੀਂ ਦਸਤਖਤ ਕਰਦੇ ਹੋ?
ਹਾਂਜੀ।
ਅੱਛਾ, ਕੀ ਮੰਗ ਕਰਦੇ ਹੋ ਹੁਣ?
ਮੰਗ ਕੀ ਕਰਦੇ ਹਾਂ, ਵੋਟ ਮੇਰੀ ਪੈਣੀ ਚਾਹੀਦੀ ਹੈ। ਮੇਰੀ ਵੋਟ ਇਹ ਜਾਲੀ ਚਾਰ ਵਜੇ ਤੇ ਪੰਜ ਵਜੇ ਦੀਆਂ ਵੋਟਾਂ ਪਾਈ ਜਾਂਦੀਆਂ, ਢੋਈ ਆਟੋ ਵਟ ਪਾਈ ਹੋਈ ਜਾਂਦੀ ਨਾ।
ਅੱਛਾ ਜੀ।
ਤੇ ਫਿਰ ਉਹ ਬੰਦਿਆਂ ਨੂੰ ਤਾਂ ਜਿਉਂਦਿਆਂ ਨੂੰ ਮਾਰੀ ਜਾਂਦੇ ਜਿਹਦੀਆਂ ਵੋਟਾਂ ਨੇਗੀਆਂ।
ਠੀਕ ਹੈ।
ਆਹ ਮੁੰਡੇ ਦੀ ਵੋਟ ਵੀ ਕੋਈ ਪਾ ਗਿਆ।
ਮੇਰੀ ਤਾਂ ਨਹੀਂ ਜੀ, ਕੁਲਵਿੰਦਰ ਦੀ ਪਾ ਗਿਆ।
ਕੁਲਵਿੰਦਰ ਦੀ।
ਸਾਡੀਆਂ ਆਪਦੇ ਪਰਿਵਾਰ
ਫਿਰ ਇਹ ਹੋਣਾ ਚਾਹੀਦਾ ਨਾ, ਜਾਲੀ ਵੋਟਾਂ ਪੈਣੀਆਂ ਨਹੀਂ ਚਾਹੀਦੀਆਂ।
ਠੀਕ ਹੈ ਜੀ, ਧੰਨਵਾਦ। ਠੀਕ ਹੈ।
ਅਸੀਂ ਤਾਂ ਸੱਤ ਵਜੇ ਪਈ ਹੈ। ਦੱਸੋ ਮੇਰੀ ਵੋਟ ਕਿਹਨੇ ਪਾਈ ਹੈ? ਨਹੀਂ, ਮੈਂ ਰੌਲਾ ਪੂਰਾ ਫੁੱਲ ਪਾਉਂਗੀ।
ਕਿਹੜਾ ਪਾ ਗਿਆ?
ਧੱਕਾਸ਼ਾਹੀ ਹੋਈ ਜਾਂਦੀ ਹੈਗੀ।
ਇਹ ਗਲਤ ਆ ਫਿਰ ਹੁਣ ਐ ਤਾਂ।
ਕੀ ਗੱਲ ਕੱਲ ਕੀ ਹੋਈ ਜੋਗਾ ਕੀ ਗੱਲ ਹੋਈ ਹੈ?
ਵੀਰ ਜੀ, ਵੋਟਾਂ ਗਲਤ ਪੈ ਰਹੀਆਂ ਨੇ, ਜਾਲੀ ਵੋਟਾਂ ਪੈ ਰਹੀਆਂ ਨੇ। ਸਾਡੇ ਮੇਰੇ ਵੀਰ ਦੀ ਖੁਦ ਵੋਟ ਗਲਤ ਪਈ ਹੈਗੀ ਹੈਗੀ ਕਿਸੇ ਹੋਰ ਨੇ ਵੋਟ ਪਾਤੀ ਹੈ। ਮੇਰੇ ਚਾਚੀ ਇਹਨਾਂ ਦੀ ਵੋਟ ਵੀ ਕਿਸੇ ਹੋਰ ਨੇ ਪਾਤੀ।
ਤੁਸੀਂ ਤੁਸੀਂ ਕੈਂਡੀਡੇਟ ਹੋ ਤੁਸੀਂ?
ਹਾਂਜੀ, ਕੈਂਡੀਡੇਟ।
ਕਿਹੜੀ ਕਿਹੜੀ ਪਾਰਟੀ ਵੱਲੋਂ ਹੈਗੇ?
ਅਸੀਂ ਹੈਗੇ ਆਗੇ ਤੱਕੜੀ ਵਾਲੇ ਜੀ, ਅਕਾਲੀ ਦਲ ਜੀ।
ਅੱਛਾ। ਅੱਛਾ, ਤੇ ਵੋਟਾਂ ਕੌਣ ਪਵਾ ਰਿਹਾ ਜਾਲੀ ਕੀ
ਹਾਂ, ਹੁਣ ਤੁਸੀਂ ਦੇਖੋ, ਜਿੰਨਾ ਦੀ ਸਰਕਾਰ ਆ ਫਿਰ ਉਹੀ ਕਰ ਸਕਦੇ, ਹੋਰ ਤਾਂ ਕੌਣ ਕਰ ਸਕਦਾ ਜੀ?
ਹੂੰ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ, ਜਿਨ੍ਹਾਂ ਦੀਆਂ ਵੋਟਾਂ ਗਲਤ ਪਈਆਂ ਗਈਆਂ ਉਹਨਾਂ ਦੀਆਂ ਵੋਟਾਂ ਸਹੀ ਕਰਵਾਉਣੀਆਂ ਚਾਹੀਦੀਆਂ ਨੇ।
ਪਾਰਦਰਸ਼ਤਾ ਨਹੀਂ ਵਰਤੀ ਜਾ ਰਹੀ?
ਨਹੀਂ, ਵਾਰਦਾਤ ਤਾਂ ਫਿਰ ਹੁਣ ਇਹ ਵਾਰਦਾਤ ਹੀ ਹੈ ਜਿਹੜੀ ਵੋਟ ਗਲਤ ਪੈ ਰਹੀ ਹੈ।
ਨਹੀਂ ਮੰਨਦੇ, ਮੰਨੋ ਨਾ ਵੋਟਾਂ ਨੂੰ ਜਿਹੜੀਆਂ ਗਲਤ ਪਈ ਜਾਂਦੀਆਂ ਨੇ, ਰੌਲਾ ਪਾਓ। ਨਹੀਂ ਵੋਟ ਪੈਂਦੀ ਨੇ ਜੇ ਵੋਟ ਕਾਰਡ ਬਣੇ ਐ ਕਿਵੇਂ ਵੋਟ ਪਾਊਗੀ? ਤੁਸੀਂ ਪਤਾ ਤਾਂ ਕਰ ਸਕਦੇ ਜਾ ਕੇ।
ਨਹੀਂ, ਇੱਕ ਵਾਰ ਪਤਾ ਤਾਂ ਕਰਨ ਦੋ ਨਾ ਸਾਨੂੰ।
ਅ, ਘਰੇ ਜਾਓ, ਲੈ ਉਹਨਾਂ ਦਾ ਘਰੇ ਹੈਗਾ, ਘਰੇ ਹੈਗਾ।
ਆਹ ਲੈ ਜਾਓ।
ਅੱਛਾ, ਨਾ ਮੇਰੀ ਦੁਕਾਨ ਖੁਲਵਾ ਦੇ ਮਾੜੀ ਕਿਸ ਤੋਂ।
ਚੱਲ ਤੁਸੀਂ ਜਾਇਓ।
ਪਾਪਾ ਖੁਲਵਾਈ ਸਾਗਰ ਕਰੇ। ਹਾਂ, ਖੋਲ ਖੋਲ ਕੇ ਸਾਗਰ ਦੀ ਦੁਕਾਨ।